ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਜਿਹੜਾ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਪੱਕਾ ਮੋਰਚਾ ਲਗਾਇਆ ਹੋਇਆ ਸੀ, ਉਸ ਨੂੰ ਪੁਲਿਸ ਦੇ ਵੱਲੋਂ ਜਿਹੜਾ ਕਿ ਉਖਾੜ ਦਿੱਤਾ ਗਿਆ, ਜਿਸ ਤੋਂ ਬਾਅਦ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਲੋਂ ਨੈਸ਼ਨਲ ਹਾਈਵੇ ਜਾਮ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਸ ਦੇ ਚੱਲਦੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਪ੍ਰਦਰਸ਼ਨ ਨੂੰ ਖਤਮ ਕਰਨ ਦੇ ਵਾਸਤੇ ਪੁਲਿਸ ਨੇ ਕਿਸਾਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਵੱਡੀ ਗਿਣਤੀ ਵਿੱਚ ਕਿਸਾਨਾਂ ਨੂੰ ਫੜ ਕੇ ਬੱਸਾਂ ਦੇ ਵਿੱਚ ਬਿਠਾਇਆ, ਜਿਸ ਤੋਂ ਬਾਅਦ ਕਿਸਾਨਾਂ ਨੇ ਰੋਸ ਜ਼ਾਹਿਰ ਕੀਤਾ ਹੈ ਤੇ ਉਹਨਾਂ ਦੇ ਵੱਲੋਂ ਬੱਸਾਂ ਵਿੱਚ ਬੈਠ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿੱਥੇ ਸਾਡੇ ਹੋਰ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਰੱਖਿਆ ਹੋਇਆ, ਸਾਨੂੰ ਵੀ ਬੇਸ਼ੱਕ ਗ੍ਰਿਫਤਾਰ ਕਰ ਲੈਣ, ਸਾਨੂੰ ਕੋਈ ਚੱਕਰ ਨਹੀਂ। ਜਿਹਦੇ ਚੱਲਦੇ ਉਹਨਾਂ ਕਿਹਾ ਕਿ ਸਾਡੇ ਪ੍ਰਦਰਸ਼ਨ ਇਸੇ ਤਰ੍ਹਾਂ ਜਾਰੀ ਰਹਿਣਗੇ। ਆਓ ਸੁਣਦੇ ਹਾਂ।
ਸਾਨੂੰ ਬਿਠਾ ਲੈਣਗੇ ਲਿਜਾ ਕੇ, ਜਦ ਤੱਕ ਉਹਨਾਂ ਨੂੰ ਛੱਡਦੇ ਅਸੀਂ ਵੀ ਅੰਦਰ ਹੀ ਰਹਾਂਗੇ।
ਹਾਂ, ਕਿਸਾਨ ਯੂਨੀਅਨ ਜਿੱਥੇ ਖਨੌਰੀ ਸ਼ੰਭੂ ਬਾਰਡਰ ਵਿਹਲਾ ਕਰ ਦਿੱਤੇ ਗਏ ਨੇ, ਕਿਵੇਂ ਦੇਖਦੇ ਹੋ?
ਹਾਈ
ਸ਼ੰਭੂ ਔਰ ਖਨੌਰੀ ਬਾਰਡਰ ਕਿਸਾਨ ਵੱਲੋਂ ਰਾਤ ਪੁਲਿਸ ਵੱਲੋਂ ਵਿਹਲੇ ਕਰ ਦਿੱਤੇ ਗਏ ਨੇ ਕਿ
ਜਿਹੜੀਆਂ ਜਿਹੜੀਆਂ ਸਰਕਾਰਾਂ ਨੇ ਜੀ ਏਦਾਂ ਹੀ ਕਰਦੀਆਂ ਹੁੰਦੀਆਂ ਨੇ, ਜਿਹੜੇ ਲੋਕਾਂ ਦੇ ਹੱਕ ਮਾਰਨ ਲਈ, ਲੋਕਾਂ ਨੂੰ ਦਬਾਉਣ ਦੇ ਲਈ ਇਹ ਧੱਕੇ ਕਰਦੀਆਂ ਰਹੀਆਂ ਨੇ, ਪਰ ਲੋਕ ਇਹਦੇ ਜ਼ਬਰ ਤੇ ਜ਼ੁਲਮ ਦਾ ਟਾਕਰਾ ਕਰਨ ਲਈ ਤਿਆਰ ਨੇ। ਸਰਕਾਰ ਵੀ ਤਿਆਰ ਰਹੇ ਅੱਗੇ ਇਹਦਾ ਨਤੀਜਾ ਭੁਗਤਣ ਲਈ, ਚਾਹੇ ਕੇਂਦਰ ਸਰਕਾਰ ਆ ਚਾਹੇ ਪੰਜਾਬ ਸਰਕਾਰ।
ਕਰਿਆ ਯਾਰ।
ਆ ਕਿਸਾਨਾਂ ਵੱਲੋਂ ਜਿਹੜਾ ਪ੍ਰੋਟੈਸਟ ਕਰ ਰਹੇ ਸੀਗੇ, ਅਸੀਂ ਉਹਨਾਂ ਨੂੰ ਬੜੀ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਪੀਸਫੁਲੀ ਉਹਨੂੰ ਡਿਸੋਲਵ ਕਰ ਲਓ, ਪਰ ਉਹ ਥੋੜੇ ਅਗਰੈਸਿਵ ਸੀਗੇ। ਇਸ ਕਰਕੇ ਅਸੀਂ ਉਹਨਾਂ ਨੂੰ ਉਹਨਾਂ ਦੀ ਪ੍ਰੀਵੈਂਟਿਵ ਅਰੈਸਟ ਕਰ ਲਈ ਹੈਗੀ ਆ ਅਸੀਂ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਜੇਲ੍ਹ 'ਚ ਭੇਜਾਂਗੇ।
ਸਰ, ਕਿਸਾਨਾਂ ਵੱਲੋਂ ਨੈਸ਼ਨਲ ਹਾਈਵੇ ਤੇ ਨਹੀਂ ਮੰਨਿਆ ਜਾ ਰਿਹਾ ਸੀ ਜਦੋਂ ਪੂਰਾ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ ਗਿਆ ਸੀ।
ਉਹਨਾਂ ਵੱਲੋਂ ਆਪਣਾ ਪ੍ਰੋਟੈਸਟ ਕੀਤਾ ਜਾ ਰਿਹਾ ਸੀ ਜੀ, ਆਪਣੀਆਂ ਮੰਗਾਂ ਹੈਗੀਆਂ ਉਹਨਾਂ ਦੀ ਆਪਣੇ ਇੰਡੀਵਿਜੂਅਲ।
ਸਰ, ਕਿੰਨੇ ਕੁ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ?
ਦੇਖੋ, ਅਸੀਂ ਹਲੇ ਕਾਊਂਟ ਨਹੀਂ ਕਰੇ, ਹਲੇ ਕਾਊਂਟ ਕਰਾਂਗੇ। ਮੈਨੂੰ ਲੱਗਦਾ ਵੀ ਤੀਹ ਪੈਂਤੀ ਕਿਸਾਨ ਜ਼ਰੂਰ ਹੋਣਗੇ ਉਹਨਾਂ ਵਿੱਚ।
ਇਹਨਾਂ ਦੀ ਗ੍ਰਿਫਤਾਰੀ ਪਊ ਜਾਂ ਕੀ ਪਊਗੀ ਜੀ?
ਹੁਣ ਕਿੱਥੇ ਤੱਕ ਲੈ ਕੇ ਜਾਇਆ ਗਿਆ ਜੀ ਹੁਣ?
ਗ੍ਰਿਫਤਾਰੀ ਪਊ ਇਹਨਾਂ ਦੀ?
ਬਿਲਕੁਲ ਜੀ, ਬਿਲਕੁਲ, ਇਹਦਾ ਪ੍ਰੀਵੈਂਟਿਵ ਐਕਸ਼ਨ ਲਵਾਂਗੇ ਜੀ ਅਸੀਂ ਇਹਨਾਂ ਤੇ।
ਨਹੀਂ, ਕਿੱਥੇ ਲੈ ਕੇ ਜਾਇਆ ਜਾ ਰਿਹਾ ਜੀ ਹੁਣ ਇਹਨਾਂ ਨੂੰ?
ਪੁਲਿਸ ਸਟੇਸ਼ਨ ਲੈ ਕੇ ਜਾਵਾਂਗੇ ਜੀ, ਉੱਥੇ ਜੋ ਪ੍ਰੀਵੈਂਟਿਵ ਐਕਸ਼ਨ ਜੋ ਪ੍ਰੋਸੀਜਰ ਮੁਤਾਬਿਕ ਕੰਮ ਹੋਊਗਾ।
ਹਾਂ, ਇਹਨਾਂ ਉੱਪਰ ਕੀ ਕਾਰਵਾਈ ਕੀਤੀ ਜਾਊਗੀ?
ਕਾਰਵਾਈ ਕੀ ਹੈ ਜੀ? ਕੀ ਕਾਰਵਾਈ ਆ ਡੀਐਸਪੀ ਸਾਹਿਬ ਇਹਨਾਂ ਤੇ?
ਸਰ, ਮੈਂ ਤੁਹਾਨੂੰ ਦੱਸ ਸਕਿਆ ਵੀ ਪ੍ਰੀਵੈਂਟਿਵ ਐਕਸ਼ਨ ਕਰਾਂਗੇ ਜੀ ਉਹਨਾਂ ਤੇ, ਪ੍ਰੀਵੈਂਟਿਵ ਅਰੈਸਟ ਪਾਈ ਉਹਨਾਂ ਤੇ ਅਸੀਂ।
ਅੱਛਾ।
ਸੋ ਦੱਸ ਦਈਏ ਕਿ ਖਨੌਰੀ ਬਾਰਡਰ ਤੇ ਤੰਬੂ ਪੱਟਣ ਤੋਂ ਬਾਅਦ ਹੁਣ ਕਿਸਾਨਾਂ ਨੂੰ ਖਿੱਚ ਧੂ ਕੇ ਬੱਸਾਂ ਦੇ ਵਿੱਚ ਬਿਠਾਇਆ ਜਾ ਰਿਹਾ ਹੈ, ਕਿਉਂਕਿ ਕਿਸਾਨ ਇਸ ਗੱਲ ਤੋਂ ਨਾਰਾਜ਼ ਨੇ ਕਿ ਉਹਨਾਂ ਦੇ ਜਿਹੜੇ ਮੋਰਚੇ ਸੀ ਉਹਨਾਂ ਨੂੰ ਉਖਾੜ ਦਿੱਤਾ ਗਿਆ, ਜਿਹਦੇ ਚੱਲਦੇ ਹੁਣ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ ਤਾਂ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।